ਇਹਨਾ ਪਿਛਲੇ ਕਾਫੀ ਸਮੇ ਤੋਂ ਪਿਛਲੇ ਕਾਫੀ ਸਮੇ ਤੋਂ ਮਤਲਬ ਵਾਰਦਾਤਾਂ ਆ ਰਹੀਆਂ ਸੀ ਸਾਡੇ ਕੋਲ ਸ਼ਿਕਾਇਤਾਰੀ ਸੀ ਕਿ ਖਾਲੇ ਐਕਟੀਵਾ ਤੇ ਇੱਕੋ ਸਿੰਗਲ ਮੁੰਡਾ ਤੇ ਬਜ਼ੁਰਗ ਲੇਡੀਜ਼ ਦੇ ਪਰਸ ਵਗੈਰਾ ਸਨੇਚ ਕਰਕੇ ਲੈ ਜਾਂਦਾ ਸੀ ਪਹਿਲਾਂ ਵੀ ਪਰਚੇ ਮੇਰੇ ਥਾਣੇ ਜੀ ਹੋਏ ਹੋਏ ਆ ਇਹਨੇ ਹੋਲੀ ਵਾਲੇ ਦਿਨ ਵੀ ਸ਼ਾਮ ਨੂੰ 7 ਵਜੇ ਵਾਰਦਾਤ ਕੀਤੀ ਆ ਉਦੋਂ ਨੈਕਸਟ ਡੇ 71 IVAI ਹਸਪੀਟਲ ਦੇ ਸਾਹਮਣੇ ਕੀਤੀ ਇਹ ਤੋਂ ਪਹਿਲਾਂ ਵੀ 3ਵੀਂ 2 ਦੇ ਵਿੱਚ ਵੀ ਇਹਨੇ ਵਾਰਦਾਤ ਕੀਤੀ ਸੀ ਜਿੱਦੀ ਵੀ ਵੀਡੀਓ ਵੀ ਪਹਿਲਾਂ ਆਈ ਸੀ ਅਸੀਂ ਇਹਦੇ ਕਾਫੀ ਚਿਰ ਤੋਂ ਪਿੱਛੇ ਲੱਗੇ ਹੋਏ ਸੀ ਇਹ ਹੁਣ ਸਾਡੇ ਆ ਗਿਆ ਕਾਬੂ ਜੀ ਤੇ ਇਹਨੂੰ ਫਿਰ ਅੱਜ ਪੇਸ਼ ਕੀਤਾ ਕਰਕੇ ਕਿ ਕਿਨੇ ਦਰਮਾਦੀ ਦਿਨ ਦਿਨ ਦਾ ਰਮਾੜ ਇਹਦਾ ਲਿਆ ਜੀ ਅੱਗੇ ਹੋਰ ਲੈ ਲਾਂਗੇ ਅੱਗੇ ਤੋਂ ਅੱਗੇ ਕਾਫੀ ਬਾਕੀ ਇਹ ਕਿੱਥੋਂ ਆਣ ਵਾਲਾ ਪਤਾ ਲੱਗਿਆ ਜੀ ਬੱਚੇ ਤੋਂ ਬਿਲੋਂਗ ਕਰਦਾ ਜੀ ਜੀ ਇਹ ਹਰਮੀਤ ਨੂਰ ਆ ਵੈਸੇ ਇਹਦਾ ਨਾਮ ਜੀ ਤੇ ਵਧੀਆ ਫੈਮਿਲੀ ਤੋਂ ਬਿਲੋਂਗ ਕਰਦਾ ਬਾਕੀ ਇਹ ਬਸ ਨਸ਼ਾ ਹੈ ਜਿਹੜਾ ਇਹ ਨਸ਼ੇ ਕਰਕੇ ਹੀ ਮਤਲਬ ਵਾਰਦਾਤਾਂ ਨਸ਼ਾ ਕਰਕੇ ਹੀ ਵਾਰਦਾਤਾਂ ਨੂੰ ਅੰਜਾਮ ਦਿੰਦਾ ਰਿਹਾ ਜੀ ਸਰ ਇਹ ਕਿਸ ਤਰੀਕੇ ਦਾ ਰਿਹਾ ਹੈ ਦੇਖੋ ਜੀ ਇਹਦੀ ਸਾਡੇ ਪੁਛਗੀਚਾ ਹੈ ਵੀ ਫਿਰੋਲਿੰਗ ਵਗੈਰਾ ਲੈਂਦਾ ਸੀ ਇਹ ਇਹ ਕੀ ਤੋਂ ਲੈਂਦਾ ਸੀ ਉਹ ਵੀ ਸਾਡੀ ਅੱਡ ਤੋਂ ਤਪਦੀਸ਼ ਚੱਲ ਰਹੀ ਹੈ ਜੀ ਚੱਲ ਰਿਹਾ ਟਰੈਪ ਸ਼ਟਾਉ ਬੀ ਐਨਡੀਐਫ ਨੇ ਉਹ ਬਕਰੇ ਐਂਗਲ ਤੋਂ ਬਸ ਇਹ ਕੰਮ ਕਰਾ ਹਾਂਜੀ ਇਹ ਦੇਖੋ ਸਨੇਚਿੰਗ ਦਾ ਮੇਨ ਕਾਰਨ ਨਾ ਨਸ਼ਾ ਹੀ ਆ ਨਸ਼ਾ ਕਰਕੇ ਇਹ ਸਨੇਚਿੰਗਾਂ ਨੂੰ ਅੰਜਾਮ ਦਿੰਦਾ ਸੀ ਜੇ ਉਹ ਅਸੀਂ ਅੱਡ ਤੋਂ ਟਰੈਪ ਚਲਾਇਆ ਹੋਇਆ ਆਪਣਾ ਜੇ ਨਸ਼ਾ ਹੀ ਦਾ ਮਤਲਬ ਫੜਾਗੇ ਤਾਂ ਹੋਰ ਕਈ ਬੱਚਿਆਂ ਦੀ ਜ਼ਿੰਦਗੀ ਬਚ ਸਕਦੀ ਹੈ ਜਿਹੜਾ ਵੀ ਉਹ ਸਪਲਾਈ ਕਰਦਾ ਸੀ। ਹਰ ਇੱਕ ਦੇਖਣ ਜਾਇਆ ਜੀ ਇੱਥੇ ਮਕੌਟ ਥਾਣਾ ਹੈ ਜਦੋਂ ਤੋਂ ਪੂਰੀ ਰੈਨਵਾਈਟ ਅੰਦਰ ਇਹੋ ਜਿਹੇ ਕੋਈ ਫੀਰੀਆ ਕੋਈ ਆਉਂਦਾ ਹੈ ਕੋਈ ਚੋਰ ਜਾਂ ਸੰਗਠਨ ਤੁਸੀਂ ਉਹਨਾਂ ਦੇ ਕਹਦੇ ਆ ਕਿ ਨਾਕਾਸ਼ਾ ਵੀ ਲਗਾਉਣੇ ਹੋਣੇ ਤੁਸੀਂ ਕਹਦੇ ਹੋ ਕੀ ਕਿੱਦਾਂ ਦਾ ਕੀ ਸਮਝਾਉਣੇ ਤਾਂ ਕਿ ਉਹ ਸ਼ਿਰਕ ਸਕਦੇ। ਦੇਖੋ ਜੀ ਵੈਸੇ ਜਦੋਂ ਵੀ ਕੋਈ ਸਾਡੇ ਕੋਲ ਆਉਂਦਾ ਹੈ ਇਹ ਜਦੋਂ ਪੁੱਛ-ਕਿਛ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਵੀ ਇਹ ਨਸ਼ੇ ਦਾ ਐਡਿਕਟਾ ਫਿਰ ਬਕਾਇਦਾ ਉਹਦੀ ਕਾਉਂਸਲਿੰਗ ਵੀ ਕਰੀਦੀ ਆ ਵੀ ਤਾਂ ਜੋ ਅੱਗੇ ਤੋਂ ਨਸ਼ਾ ਨਾ ਕਰੇ ਜੀ ਤੇ ਮੈਡੀਕਲ ਤਾਂ ਚਲੋ ਸਾਨੂੰ ਕਰਾਉਣਾ ਹੀ ਪੰਦਾ ਕੋਸ਼ਿਸ਼ ਹੁੰਦੀ ਆ ਵੀ ਜਿਆਦਾ ਤੋਂ ਜਿਆਦਾ ਉਹ ਬਾਤ ਉਹ 20 25 25 ਸਾਲ ਤੋਂ ਘੱਟ ਉਮਰ ਦੇ ਬੱਚੇ ਆ ਜਿਹੜੇ ਨਸ਼ੇ ਕਰਕੇ ਕ੍ਰਾਈਮ ਨੂੰ ਅੰਜਾਮ ਦਿੰਦੇ ਆ ਉਹਨਾਂ ਨੂੰ ਬਕਾਇਦਾ ਮੈਂ ਵੀ ਸਾਡੇ ਸੀਨੀਅਰ ਅਫਸਰ ਵੀ ਚਲੋ ਜਿਹੜੀ ਸਾਡੀ ਕੇਸ ਦੇ ਨਾਲ ਰਿਲੇਟਡ ਆ ਪੁਚ ਵਿੱਚ ਉਹਦਾ ਸੈਪਰੇਟ ਜਲਦੀ ਜਲਦੀ ਆ ਪਰ ਫਿਰ ਵੀ ਜਿਹੜਾ ਨਸ਼ੇ ਦੇ ਐਡਿਕਟ ਕਰਕੇ ਉਦੇ ਬਾਰੇ ਵੀ ਪ੍ਰੋਪਰ ਉਹਨੂੰ ਕਾਉਂਸਲਿੰਗ ਅਸੀਂ ਕਰੀਦੀ ਆ ਤੇ ਵੈਸੇ ਵੀ ਜਿਹੜਾ ਬਿਨਾ ਕ੍ਰਾਈਮ ਤੋਂ ਜੇ ਸਾਡੇ ਧਿਆਨ 'ਚ ਕੋਈ ਆ ਜਾਂਦਾ ਜਿਵੇਂ ਮਟਰਪਿੰਡ 'ਚੋਂ ਮੈਨੂੰ ਪਿੱਛੇ ਜੇ ਮੈਂ ਡਰਾਈਵ ਚੱਲੀ ਸੀਗੀ ਤੇ ਉਹ ਕੋਈ ਲੇਡੀ ਦਾ ਫੋਨ ਆਇਆ ਸੀ ਵੀ ਮੇਰਾ ਬੱਚਾ ਨਸ਼ਾ ਕਰਦਾ ਪਰ ਉਹ ਕ੍ਰਿਮੀਨਲ ਨਹੀਂ ਸੀ ਹੋਇਆ ਪਰ ਅਸੀਂ ਚੱਕ ਕੇ ਉਹਨੂੰ ਉੱਥੇ ਡੀਡਿਕਸ਼ਨ ਸੈਂਟਰ ਤੋਂ ਦਵਾਈ ਦਵਾਤੀ ਸੀ ਕਿਹੜਾ ਰੋਕ ਹੀ ਖੜਿਆ ਗਿਆ तकरीबन ਕਿੰਨੇ ਕਿ ਕੇਸ ਹੀ ਹੋਏ ਤੇ ਕਿੰਨੀ ਕੁ ਵਾਰਤਾ ਨੂੰ ਜਾਂਦੇ ਰਿਹਾ ਤੇ ਕਿੱਥੇ ਕਿੱਥੇ ਦੇ ਭੇਜਦੇ ਦੇਖੋ ਜੀ ਜ਼ਿਆਦਾਤਰ ਇਹ ਚੰਡੀਗੜ੍ਹ ਦਾ ਰਹਿਣ ਵਾਲਾ

i